ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਬਧੌਛੀ ਕਲਾਂ ਅਤੇ ਅਤਾਪੁਰ ਦੇ ਵਿਚਕਾਰ। ਤੁਸੀਂ ਦੇਖ ਰਹੇ ਹੋ ਐਤਕੀ ਜਿਹੜੇ ਕਿਸਾਨ ਨੇ, ਕਿਸਾਨਾਂ ਨੂੰ ਸ਼ਾਬਾਸ਼ੀ ਵੀ ਦੇਣੀ ਬਣਦੀ ਹੈ ਕਿ ਐਤਕੀ ਜਿਹੜੀਆਂ ਅੱਗਾਂ ਨੇ ਬਹੁਤ ਘੱਟ ਲਗਾਈਆਂ ਜਾ ਰਹੀਆਂ ਨੇ, ਪਰ ਕਿਤੇ ਨਾ ਕਿਤੇ ਜਿਹੜੀਆਂ ਇਹ ਕਣਕ ਦੀ ਨਾੜ ਨੂੰ ਅੱਗ ਲਗਾਈ ਜਾ ਰਹੀ ਹੈ। ਇੱਥੇ ਹੀ ਜਿਹੜੀ ਕਣਕ ਦੀ ਨਾੜ ਨੂੰ ਅੱਗ ਲਗਾਈ ਹੋਈ ਆ ਜਾਂ ਅਚਾਨਕ ਲੱਗ ਗਈ, ਇਸ ਬਾਰੇ ਮੈਨੂੰ ਨਹੀਂ ਕੁਝ ਪਤਾ ਵੀ ਇਹ ਜਾਣ ਬੁੱਝ ਕੇ ਲਾਈ ਆ ਅੱਗ ਜਾਂ ਲੱਗ ਗਈ। ਪਰ ਇਸ ਅੱਗ ਦੇ ਨਾਲ ਜਿਹੜੇ ਸੜਕ ਦੇ ਨਾਲ ਨੇ, ਉਹ ਜਿਹੜੇ ਦਰਖਤ ਨੇ, ਉਹ ਬਿਲਕੁਲ ਸੜ ਗਏ ਨੇ। ਇਹ ਤਸਵੀਰਾਂ ਵੇਖੋ, ਮੈਂ ਤਾਂ ਲੰਘਿਆ ਜਾਂਦਾ ਸੀ, ਮੈਨੂੰ ਜਦੋਂ ਰੁੱਖਾਂ ਨੂੰ, ਮਤਲਬ ਜਿਹੜੇ ਦਰਖਤ ਲੱਗੇ ਹੋਏ ਨੇ, ਉਹਨਾਂ ਨੂੰ ਜਦੋਂ ਮੈਂ ਦੇਖਿਆ ਵੀ ਇਹ ਸੜ ਗਏ ਨੇ, ਪਰ ਦੁੱਖ ਹੋਇਆ। ਦੇਖੋ, ਇੱਕ ਛੋਟਾ ਜਿਹਾ ਰੁੱਖ ਆਪਾਂ ਨੂੰ ਤਿਆਰ ਕਰਨ ਦੇ ਲਈ, ਉਹਨੂੰ ਪਾਲਣ ਦੇ ਲਈ ਕਾਫੀ ਸਮਾਂ ਲੱਗ ਜਾਂਦਾ, ਬੜੀ ਮਿਹਨਤ ਕਰਨੀ ਪੈ ਜਾਂਦੀ ਹੈ। ਪਰ ਇਹ ਜਾਂ ਅਚਾਨਕ ਹੋ ਜਾਂਦਾ ਜਾਂ ਲਾਪਰਵਾਹੀ ਵਰਤੀ ਜਾਂਦੀ ਹੈ। ਦੇਖੋ ਕਿਵੇਂ ਹਰੇ ਭਰੇ ਜਿਹੜੇ ਰੁੱਖ ਨੇ ਅੱਗ ਦੇ ਨਾਲ ਸੜ ਗਏ ਨੇ। ਕਿਰਪਾ ਕਰਕੇ ਜਿਹੜਾ ਅਜਿਹਾ ਹੁੰਦਾ, ਇਸ ਕਰਕੇ ਧਿਆਨ ਰੱਖਿਆ ਕਰੋ। ਰੁੱਖ ਜਿਹੜੇ ਨੇ, ਇਹ ਮਨੁੱਖਾਂ ਲਈ ਬਹੁਤ ਜ਼ਰੂਰੀ ਨੇ। ਰੁੱਖਾਂ ਤੇ ਮਨੁੱਖਾਂ ਦੀ ਗੂੜ੍ਹੀ ਸਾਂਝ ਹੈ। ਦੇਖੋ, ਅਨੇਕਾਂ ਰੁੱਖ ਨੇ, ਦੂਰ ਤੱਕ ਨੇ, ਕਾਫੀ ਦੂਰ ਤੱਕ ਨੇ। ਉਹ ਮੋਟਰ ਦੇ ਕੋਠੇ ਦੇ ਪਰਲੇ ਪਾਸੇ ਵੀ ਨੇ, ਉਹ ਵੀ ਮੈਂ ਤੁਹਾਨੂੰ ਵਿਖਾ ਦਿੰਨਾ। ਇਸ ਕਰਕੇ ਨਾ ਇਹ ਜਿਹੜਾ ਰੁੱਖ ਇਸ ਤਰ੍ਹਾਂ ਦੇ ਜਿਹੜੇ ਸੜਦੇ ਨੇ, ਇਹ ਜਾਂ ਇਹ ਅੱਗ ਲੱਗ ਗਈ ਜਾਂ ਲਾਈ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿ ਸਕਦਾ। ਕਿਹਦਾ ਖੇਤ ਆ, ਮੈਨੂੰ ਇਹ ਵੀ ਨਹੀਂ ਪਤਾ ਹੈਗਾ। ਪਰ ਇਹ ਮੈਨੂੰ ਦੁੱਖ ਲੱਗਿਆ ਕਿ ਯਾਰ ਤੁਸੀਂ ਕਮ ਤੇ ਕਮ ਇਹ ਤਾਂ ਦੇਖਿਆ ਕਰੋ ਵੀ ਰੁੱਖ ਖੜ੍ਹੇ ਨੇ, ਵੀ ਇਹ ਰੁੱਖਾਂ ਦੀ ਸਾਂਭ ਸੰਭਾਲ ਕੀਤੀ ਜਾਵੇ। ਰੁੱਖ ਪਾਲਣੇ ਭਲਾ ਕਿੰਨੇ ਔਖੇ ਹੈ। ਦੂਜੀ ਸਾਈਡ ਵੀ ਦੇਖ ਲਓ ਕਿਵੇਂ ਇਹ ਰੁੱਖ ਇਹ ਸੜੇ ਹੋਏ ਨੇ। ਇਹ ਕਾਫੀ ਵੱਡੇ ਵੱਡੇ ਹੋਏ ਨੇ, ਜਾਂ ਇਹ ਫੁੱਲ ਵਾਲੇ ਨੇ, ਜਾਂ ਇਹ ਕਿਹੜੇ ਪੌਦੇ ਨੇ, ਇਹਦੇ ਬਾਰੇ ਮੈਨੂੰ ਨਹੀਂ ਪਤਾ ਲੱਗਦਾ। ਪਰ ਦੇਖੋ ਕਿਵੇਂ ਹਰੇ ਭਰੇ ਰੁੱਖ ਸੀ ਇਹ, ਜਾਂ ਪੌਦੇ ਸੀ ਜਾਂ ਫੁੱਲ ਸੀ, ਕਿਵੇਂ ਸੜ ਗਏ ਨੇ। ਇਹ ਵੱਡੀ ਗਿਣਤੀ ਦੇ ਵਿੱਚ ਨੇ। ਪਰ ਨਾ ਤੁਸੀਂ ਨਾ ਇਹ ਧਿਆਨ ਰੱਖਿਆ ਕਰੋ। ਇਹ ਨਿੱਕੀ ਜਿਹੀ ਲਾਪਰਵਾਹੀ ਵਰਤੀ ਗਈ ਜਾਂ ਅਚਾਨਕ ਹੋ ਗਈ, ਇਹਦੇ ਬਾਰੇ ਮੈਂ ਕਹਿ ਨਹੀਂ ਸਕਦਾ ਨਾ। ਰੁੱਖਾਂ ਬਾਰੇ ਜ਼ਰੂਰ ਸੋਚਿਆ ਕਰੋ। ਦੇਖੋ, ਮੇਰੇ ਤੋਂ ਇਹ ਜਦੋਂ ਮੈਂ ਲੰਘਿਆ ਜਾ ਰਿਹਾ ਸੀ, ਮੇਰੇ ਤੋਂ ਇਹ ਦਰਦ ਝੱਲਿਆ ਨਹੀਂ ਜਾ ਰਿਹਾ, ਝੱਲਿਆ ਨਹੀਂ ਜਾ ਰਿਹਾ ਵੀ ਯਾਰ ਦੇਖੋ ਕਿਵੇਂ ਕਿੰਨਾ ਇਹ ਛੋਟੇ ਜਿਹੇ ਨੂੰ ਪਾਲਿਆ ਹੋਊਗਾ, ਬੱਚਿਆਂ ਵਾਂਗੂ, ਜਿਵੇਂ ਇਹ ਬੱਚੇ ਛੋਟੇ ਛੋਟੇ ਬੱਚਿਆਂ ਨੂੰ ਪਾਲਿਆ ਜਾਂਦਾ, ਜਿਵੇਂ ਇਹਨਾਂ ਨੇ ਹੁਣ ਇਹ ਜਵਾਨੀ ਦੇ ਵਿੱਚ ਇਹਨਾਂ ਨੇ ਪੈਰ ਧਰਿਆ ਸੀ, ਉਹ ਉਸੇ ਜਵਾਨੀ ਦੇ ਵਿੱਚ ਇਹਨਾਂ ਨੂੰ ਫੂਕ ਦਿੱਤਾ ਗਿਆ। ਬੜੀ ਇਹ ਲਾਪਰਵਾਹੀ ਹੈ। ਇਸ ਕਰਕੇ ਮੇਰੀ ਜਿਹੜੇ ਅੱਗ ਲਗਾਉਣ ਵਾਲੇ ਨੇ, ਕੋਈ ਵੀ ਹੋਵੇ ਚਾਹੇ, ਉਹਨਾਂ ਨੂੰ ਬੇਨਤੀ ਆ ਵੀ ਯਾਰ ਕਮ ਤੇ ਕਮ ਜਿਹੜੇ ਇਹ ਜ਼ਮੀਨ ਦੇ ਨਾਲ ਰੁੱਖ ਹੁੰਦੇ ਨੇ, ਜਿਹੜੇ ਰੁੱਖਾਂ ਨੇ ਮਨੁੱਖਾਂ ਨੂੰ ਆਕਸੀਜਨ ਦੇਣੀ ਹੈ, ਜਿਹਨਾਂ ਨਾਲ ਵਾਤਾਵਰਨ ਸ਼ੁੱਧ ਹੋਣਾ, ਉਹਨਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ, ਤਾਂ ਹੀ ਆਪਾਂ ਤੰਦਰੁਸਤ ਰਹਿ ਸਕਦੇ ਹਾਂ।